ਬਾਣੀ ਪੜ੍ਹ ਕੇ, ਵਾਹਿਗੁਰੂ ਮੰਤਰ ਜਪ ਕੇ ਲੋਕੀ ਪਰਮਾਤਮਾ ਨੂੰ ਯਾਦ ਕਰਨ ਬੈਠਦੇ ਨੇ, ਯਾਦ ਆਉਂਦੇ ਨੇ ਪਦਾਰਥ, ਪਰਮਾਤਮਾ ਨਹੀਂ। ਬੈਠਾ ਯਾਦ ਕਰਨ ਕਰਤਾਰ ਨੂੰ, ਯਾਦ ਆ ਰਿਹਾ ਪਰਿਵਾਰ, ਕਰਤਾਰ ਨਹੀਂ ਯਾਦ ਆਉਂਦਾ। ਇਹ ਫਕੀਰ ਠੀਕ ਕਹਿ ਰਿਹਾ ਹੈ, ਯਾਦ ਨਹੀਂ ਪਹੁੰਚਦੀ। ਐ ਖੁਦਾ ਤੇਰੇ ਤੱਕ ਤੇ ਪਹੁੰਚਦੀ ਨਹੀਂ, ਰਸਤੇ 'ਚ ਹੀ ਰਹਿ ਜਾਂਦੀ ਹੈ। ਅਬ ਤੋ ਯਾਦ ਰਫਤਗਾਂ ਕੀ ਵੀ ਪਹੁੰਚ ਨਹੀਂ, ਦੋਸਤੋਂ ਨੇ ਕਿਤਨੀ ਦੂਰ ਬਸਾਈ ਹੈ ਬਸਤੀਆਂ। ਭਗਤਾਂ ਨੇ ਬਸ ਇਸੇ ਹੀ ਯਾਦ ਦੇ ਰੋਣੇ ਰੋਏ ਨੇ ਵੀ ਚਲਾਉਂਦਿਆਂ ਯਾਦ ਥੱਕ ਜਾਂਦੀ ਹੈ, ਟੁੱਟ ਜਾਂਦੀ ਹੈ, ਰਸਤੇ 'ਚ ਹੀ ਰਹਿ ਜਾਂਦੀ ਹੈ, ਰੁਕ ਜਾਂਦੀ ਹੈ ਪਰਿਵਾਰ ਤੇ, ਰੁਕ ਜਾਂਦੀ ਹੈ ਪਦਾਰਥਾਂ ਦੇ ਵਿੱਚ। ਇਹ ਤੇ ਇੰਜ ਕਹਿ ਲਓ, ਹਰ ਅਭਿਆਸੀ ਦਾ, ਹਰ ਸਤਸੰਗੀ ਦਾ ਜੋ ਥੋੜਾ ਬਹੁਤ ਵੀ ਅਭਿਆਸ ਕਰਦਾ ਹੋਵੇਗਾ, ਇਹ ਅਨੁਭਵ ਹੋਵੇਗਾ। ਯਾਦ ਕਰਨ ਬੈਠੇ ਹਾਂ ਪਰਮਾਤਮਾ ਨੂੰ ਪਦਾਰਥ ਯਾਦ ਆ ਰਹੇ ਨੇ, ਯਾਦ ਕਰਨ ਬੈਠੇ ਹਾਂ ਨਿਰੰਕਾਰ ਨੂੰ ਸੰਸਾਰ ਯਾਦ ਆ ਰਿਹਾ ਹੈ, ਯਾਦ ਕਰਨ ਬੈਠੇ ਹਾਂ ਈਸ਼ਵਰ ਨੂੰ ਦੁਨੀਆ ਚੇਤੇ ਆ ਰਹੀ ਹੈ। ਇਹੀ ਕੁਛ ਹੈ। ਔਰ ਜਦ ਯਾਦ ਪਰਮਾਤਮਾ ਤੱਕ ਪਹੁੰਚਦੇ ਹੀ ਨਹੀਂ, ਤਾਂ ਇਸ ਤਰ੍ਹਾਂ ਦੇ ਬੇਸ਼ਤਰ ਮਨੁੱਖ ਥੱਕ ਹਾਰ ਕੇ ਦੋ ਹਿੱਸਿਆਂ 'ਚ ਵਟ ਜਾਂਦੇ ਨੇ। ਕੁਝ ਨਿਰਾਸ਼ ਹੋ ਜਾਂਦੇ ਨੇ, ਕੁਝ ਨਾਸਤਿਕ ਵੀ ਹੋ ਜਾਂਦੇ ਨੇ। ਮੈਂ ਇੱਕ ਦਿਨ ਭਾਈ ਸਾਹਿਬ ਭਾਈ ਨੰਦ ਲਾਲ ਨੂੰ ਪੜ੍ਹ ਰਿਹਾ ਸੀ ਤੇ ਸੁਭਾਵਿਕ ਉਸੇ ਦਿਨ ਮੇਰੇ ਕੋਲ ਦੀਵਾਨੇ ਹਾਫਿਜ਼ ਵੀ ਸੀ। ਇਹ ਦੋਵੇਂ ਮੇਰੇ ਕੋਲ ਇਸ ਵਾਸਤੇ ਸਨ ਕਿ ਤਹਿਰਾਨ ਸ੍ਰੀ ਗੁਰੂ ਸਿੰਘ ਸਭਾ ਨੇ, ਈਰਾਨ ਦੇ ਸਿੰਘਾਂ ਨੇ ਸੂਫੀ ਕਲਾਮ ਇਕੱਠਾ ਕਰਕੇ ਉਹਦੇ ਸਾਹਮਣੇ ਭਾਈ ਸਾਹਿਬ ਭਾਈ ਨੰਦ ਲਾਲ ਦਾ ਕਲਾਮ ਰੱਖਿਆ, ਛਾਪਿਆ ਇੱਕੋ ਹੀ ਕਿਤਾਬ ਦੇ ਵਿੱਚ। ਇੱਕ ਸਫੇ ਦੇ ਉੱਤੇ ਨੰਦ ਲਾਲ ਦੀ ਗਜ਼ਲ, ਦੂਸਰੇ ਦੇ ਉੱਤੇ ਹਾਫਿਜ਼ ਦੀ। ਇੱਕ ਸਫੇ ਦੇ ਉੱਤੇ ਨੰਦ ਲਾਲ ਦੀ ਗਜ਼ਲ, ਫਿਰ ਨਾਲੇ ਹੀ ਸ਼ੇਖ ਸਾਦੀ ਦੀ। ਇਸ ਢੰਗ ਦੀ ਖੋਜ ਕੀਤੀ ਗਈ ਕਿ ਭਾਈ ਸਾਹਿਬ ਭਾਈ ਨੰਦ ਲਾਲ ਨੇ ਜੋ ਪਹੁੰਚ ਦਾ ਆਨੰਦ ਹੈ ਉਸ ਦਾ ਜ਼ਿਕਰ ਕੀਤਾ ਹੈ, ਸੂਫੀਆਂ ਨੇ ਬਹੁਤ ਕੁਝ ਰਸਤੇ ਦੀਆਂ ਔਕੜਾਂ ਦਾ ਜ਼ਿਕਰ ਕੀਤਾ ਹੈ, ਰਸਤੇ ਦੇ ਦੁੱਖਾਂ ਦਾ ਜ਼ਿਕਰ ਕੀਤਾ ਹੈ। ਮੈਂ ਇਹ ਤੁਹਾਡੇ ਸਾਹਮਣੇ ਦੋ ਆਲਮਾਂ ਦੀ ਗੱਲ ਰੱਖਾਂ। ਵੈਸੇ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਵੀ ਐਸਾ ਮਿਲਦਾ ਹੈ। ਸੂਹੀ ਰਾਗ ਦੇ ਅੰਦਰ ਬਾਬੇ ਫਰੀਦ ਦਾ ਇੱਕ ਸ਼ਬਦ ਔਰ ਸੂਹੀ ਰਾਗ ਦੇ ਅੰਦਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਸ਼ਬਦ, ਦੋਹਾਂ ਸ਼ਬਦਾਂ ਦੀ ਸ਼ੈਲੀ ਸ਼ਬਦਾਵਲੀ ਮੇਲ ਖਾਂਦੀ ਹੈ।
ਦੋਵੇਂ ਸ਼ਬਦਾਂ ਦੀ ਕਾਵਿ ਚਾਲ ਵੀ ਇੱਕੋ ਹੀ ਹੈ, ਅਲਫਾਜ਼ ਵੀ ਇੱਕੋ ਹੀ ਨੇ। ਇੱਕ ਦੇ ਵਿੱਚ ਰਸਤੇ ਦੀ ਔਕੜਾਂ ਦਾ ਜ਼ਿਕਰ, ਇੱਕ ਦੇ ਵਿੱਚ ਮਿਲਾਪ ਦੇ ਆਨੰਦ ਦਾ ਜ਼ਿਕਰ। ਬਾਬੇ ਫਰੀਦ ਦਾ ਸ਼ਬਦ ਇਹ ਹੈ, ਬੇੜਾ ਬੰਧ ਨਾ ਸਕਿਓ ਬੰਧਨ ਕੀ ਬੇਲਾ, ਭਰ ਸਰਵਰ ਜਬ ਉਛਲੇ ਤਬ ਤਰਨ ਦੁਹੇਲਾ, ਹੱਥ ਨ ਲਾਈ ਕਸੁੰਬੜੇ ਜਲ ਜਾਸੀ ਢੋਲਾ। ਸੂਹੀ ਰਾਗ ਦਾ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸ਼ਬਦ, ਜਪ ਤਪ ਕਾ ਬੰਧ ਬੇੜਲਾ ਜਿਤ ਲੰਘੇ ਵਹੇਲਾ, ਨਾ ਸਰਵਰ ਨਾ ਉਛਲੇ ਐਸਾ ਪੰਥ ਸੁਹੇਲਾ, ਤੇਰਾ ਇੱਕੋ ਨਾਮ ਮਜੀਠੜਾ ਰਤਾ ਮੇਰਾ ਚੋਲਾ ਸਦ ਰੰਗ ਢੋਲਾ। ਅਬ ਸੁਣ ਕੇ ਹੈਰਾਨ ਹੋਵੋਗੇ, ਗੁਰੂ ਨਾਨਕ ਦੇਵ ਜੀ ਦੇ ਬੇਸ਼ਤਰ ਸ਼ਬਦ ਕਿਧਰੇ ਜੈਦੇਵ ਦੇ ਸਾਹਮਣੇ ਨੇ, ਕਿਧਰੇ ਕਬੀਰ ਦੇ, ਕਿਧਰੇ ਬਾਬੇ ਫਰੀਦ ਦੇ। ਜਿੱਥੇ ਜਿੱਥੇ ਰਸਤੇ ਦੀ ਔਕੜਾਂ ਦਾ ਜ਼ਿਕਰ ਕੀਤਾ ਹੈ ਫਰੀਦ ਨੇ, ਕਬੀਰ ਨੇ, ਜੈਦੇਵ ਨੇ, ਉਸੇ ਉਸੇ ਹੀ ਥਾਂ ਤੇ ਗੁਰੂ ਨਾਨਕ ਨੇ ਮਿਲਾਪ ਦੇ ਆਨੰਦ ਦਾ ਜ਼ਿਕਰ ਕੀਤਾ ਹੈ, ਤਾਂ ਕਿ ਇਹ ਔਕੜ ਕਿਸੇ ਨੂੰ ਨਿਰਾਸ਼ ਨਾ ਕਰ ਦੇਵੇ। ਤੇ ਔਕੜ ਤੇ ਹੈ, ਐਸਾ ਨਹੀਂ ਕਿ ਉਹ ਭਗਤ ਗਲਤ ਪਏ ਕਹਿੰਦੇ ਨੇ, ਠੀਕ ਕਹਿ ਰਹੇ ਨੇ। ਐਸਾ ਨਹੀਂ ਕਿ ਗੁਰੂ ਨਾਨਕ ਉਹਨਾਂ ਨੂੰ ਗਲਤ ਸਾਬਤ ਪਏ ਕਰਦੇ ਨੇ, ਕਤਈ ਵੀ ਨਹੀਂ। ਦਰਅਸਲ ਗੁਰੂ ਨਾਨਕ ਇਹ ਦੱਸਦੇ ਪਏ ਨੇ, ਇਹ ਰਸਤੇ ਦੀ ਔਕੜਾਂ ਦਾ ਜ਼ਿਕਰ ਹੈ ਤੇ ਇਹ ਔਕੜਾਂ ਕਿਧਰੇ ਨਿਰਾਸ਼ ਨਾ ਕਰ ਦੇਣ ਉਸ ਨੂੰ ਜੋ ਚੱਲ ਪਿਆ ਹੈ। ਤੋ ਇੱਕਦਮ ਮਿਲਾਪ ਦਾ ਜੋ ਆਨੰਦ ਹੈ ਉਹ ਗੁਰੂ ਨਾਨਕ ਅੱਗੇ ਕਰਦੇ ਨੇ, ਸਾਹਮਣੇ ਰੱਖਦੇ ਨੇ। ਹੂ ਬਹੂ ਗੁਰੂ ਨਾਨਕ ਦੇ ਇਸ ਨੁਕਤਾ ਨਿਗਾਹ ਨੂੰ ਭਾਈ ਸਾਹਿਬ ਭਾਈ ਨੰਦ ਲਾਲ ਨੇ ਵਰਤਿਆ। ਸੂਫੀ ਕਲਾਮ ਸਾਹਮਣੇ ਹੈ ਤੇ ਫਿਰ ਭਾਈ ਸਾਹਿਬ ਭਾਈ ਨੰਦ ਲਾਲ ਦੇ ਬੋਲ। ਮੈਂ ਸਮਝਦਾ ਇਹ ਤਹਿਰਾਨ ਸ਼੍ਰੀ ਗੁਰੂ ਸਿੰਘ ਸਭਾ ਨੇ ਚੰਗੀ ਮਿਹਨਤ ਕੀਤੀ, ਸਿਰਫ ਈਰਾਨੀ ਲੋਕਾਂ ਨੂੰ ਦੱਸਣ ਵਾਸਤੇ ਕਿ ਸਾਡੀ ਕੌਮ ਦੇ ਅੰਦਰ ਵੀ ਇੱਕ ਐਸਾ ਆਲਮ ਫਾਜ਼ਲ ਪੈਦਾ ਹੋਇਆ ਭਾਈ ਨੰਦ ਲਾਲ, ਜੋ ਸੂਫੀਆਂ ਦੀ ਦਸੀ ਹੋਈ ਔਕੜ ਤੇ ਨਿਰਾਸ਼ਾਮਈ ਬਿਰਤੀ ਦੇ ਸਾਹਮਣੇ ਇਤਨਾ ਆਸਾਵੰਦ ਹੈ ਤੇ ਇਤਨਾ ਆਨੰਦ ਰੱਖਦਾ ਹੈ। ਔਰ ਈਰਾਨੀ ਪੜ੍ਹ ਪੜ੍ਹ ਕੇ ਅਸ਼ਸ਼ ਕਰਦੇ ਸਨ ਵੀ ਐਸਾ ਪੁਰਸ਼ ਵੀ ਹੋਇਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਅਨੰਨ ਸਿੱਖ, ਕਿ ਮੈਂ ਤੁਹਾਡੇ ਸਾਹਮਣੇ ਰੱਖਦਾ। ਸੂਫੀਆਂ ਨੇ ਇਹਨਾਂ ਔਕੜਾਂ ਦਾ ਜ਼ਿਕਰ ਕੀਤਾ, ਯਾਦ ਨਹੀਂ ਪਹੁੰਚਦੀ, ਬੈਠਦੇ ਹਾਂ ਤੈਨੂੰ ਯਾਦ ਕਰਨ, ਤੂੰ ਯਾਦ ਨਹੀਂ ਆਉਂਦਾ। ਹੇ ਖੁਦਾ, ਤੈਨੂੰ ਯਾਦ ਕਰਨ ਲੱਗਦੇ ਹਾਂ ਦੁਨੀਆ ਯਾਦ ਆਉਂਦੀ ਹੈ। ਹੇ ਪਰਮਾਤਮਾ, ਤੈਨੂੰ ਯਾਦ ਕਰਨ ਬੈਠਦੇ ਹਾਂ ਪਦਾਰਥ ਯਾਦ ਆਉਂਦੇ ਨੇ।
ਹੇ ਕਰਤਾਰ, ਤੈਨੂੰ ਯਾਦ ਕਰਨ ਬੈਠਦੇ ਹਾਂ ਸੰਸਾਰ ਚੇਤੇ ਆਉਂਦਾ, ਤੂੰ ਤੇ ਚੇਤੇ ਨਹੀਂ ਆਉਂਦਾ। ਹਰ ਇੱਕ ਦੀ ਸਮੱਸਿਆ ਇਹੀ ਹੋਵੇਗੀ ਜਿਤਨੇ ਵੀ ਨੇ। ਅਗਰ ਉਹ ਚੇਤੇ ਆ ਜਾਏ, ਤੁਧ ਚਿਤ ਆਏ ਮਹਾ ਆਨੰਦਾ, ਉਹ ਤੇ ਮਹਾ ਆਨੰਦ ਹੈ। ਬਸ ਯਾਦ ਤੋਂ ਪਰੇ, ਉਨ ਤੇ ਪਰੇ ਨਹੀਂ, ਅਸਥਾਨਕ ਦੂਰੀ ਨਹੀਂ ਹੈ, ਸਮੇਂ ਦੀ ਦੂਰੀ ਵੀ ਨਹੀਂ ਬਈ ਅੱਜ ਹੈ ਤੇ ਕੱਲ ਨਹੀਂ ਹੋਵੇਗਾ ਜਾਂ ਕੱਲ ਸੀ ਤੇ ਅੱਜ ਨਹੀਂ ਹੈ। ਪਰਮਾਤਮਾ ਹੋਇਆ ਸੀ ਐਸਾ ਨਹੀਂ ਕਹਿ ਸਕਦੇ, ਪਰਮਾਤਮਾ ਹੋਵੇਗਾ ਐਸਾ ਨਹੀਂ ਕਹਿ ਸਕਦੇ, ਪਰਮਾਤਮਾ ਹੈ ਸੋ ਹੈ। ਇਸ ਵਾਸਤੇ ਸਮੇਂ ਦੇ ਵਿੱਚ ਨਹੀਂ ਹੈ, ਅਕਾਲ। ਔਰ ਐਸਾ ਵੀ ਨਹੀਂ ਕਹਿ ਸਕਦੇ ਪਰਮਾਤਮਾ ਫਲਾਣੀ ਥਾਂ ਤੇ ਹੈ, ਅਸਥਾਨਕ ਦੂਰੀ ਵੀ ਨਹੀਂ ਹੈ, ਫਿਰ ਉਹ ਵਿਆਪਕ ਨਹੀਂ ਹੈ। ਅਸਥਾਨਕ ਦੂਰੀ ਵੀ ਨਹੀਂ ਹੈ, ਸਮੇਂ ਦੀ ਦੂਰੀ ਵੀ ਨਹੀਂ ਹੈ, ਫਿਰ ਔਕੜ ਕੀ ਹੈ? ਯਾਦ ਨਹੀਂ ਜਾਂਦੀ, ਚੇਤੇ ਚ ਨਹੀਂ ਆਉਂਦਾ, ਔਰ ਕੁਝ ਵੀ ਨਹੀਂ ਹੈ। ਇਸ ਵਾਸਤੇ ਬੁੱਲੇ ਸ਼ਾਹ ਨੇ ਤੇ ਕਹਿ ਦਿੱਤਾ ਗੱਲ ਤੇ ਕੁਝ ਵੀ ਨਹੀਂ ਹੈ, ਤੇ ਰੋਲਾ ਧਰਮ ਦੀ ਦੁਨੀਆ 'ਚ ਇਤਨਾ ਹੈ, ਬੁੱਲਿਆ ਰੱਬ ਦਾ ਕੀ ਪਾਣਾ, ਇਧਰੋਂ ਪੁੱਟਣਾ ਇਧਰੋਂ ਲਾਣਾ, ਗੱਲ ਤੇ ਇਤਨੀ ਸੀ। ਕਹਿੰਦੇ ਨੇ ਜਿਸ ਦਿਨ ਮਿਲਦਾ ਹੈ ਨਾ, ਉਸ ਦਿਨ ਇੱਕ ਬਹੁਤ ਵੱਡੀ ਘਟਨਾ ਸਾਹਮਣੇ ਆਂਦੀ ਹੈ ਵੀ ਮੈਂ ਇੰਨਾ ਮੂਰਖ, ਇੰਨਾ ਮੂਰਖ, ਜੇਬ ਦੇ ਵਿੱਚ ਹੀਰਾ ਪਿਆ ਸੀ, ਪਤਾ ਨਹੀਂ ਮੈਂ ਕਿੱਥੇ ਕਿੱਥੇ ਲੱਭਿਆ, ਕਿਹੜੇ ਕਿਹੜੇ ਪਾਸੇ ਭਟਕ ਕੇ ਲੱਭਿਆ, ਔਰ ਜਿੱਥੇ ਜਿੱਥੇ ਲੱਭਿਆ ਨਹੀਂ ਮਿਲਿਆ, ਕਿਉਂਕਿ ਅਸਥਾਨਕ ਦੂਰੀ ਤੇ ਹੈ ਨਹੀਂ। ਬਸ ਇਹ ਭਟਕਣਾ ਹੈ। ਅਗਰ ਐਸਾ ਮੰਨ ਲਈਏ ਫਲਾਣੀ ਥਾਂ ਤੇ ਪ੍ਰਮਾਤਮਾ ਮਿਲੇਗਾ, ਤੇ ਇੱਕ ਗੱਲ ਤੇ ਸਪਸ਼ਟ ਹੋ ਗਈ, ਜਿੱਥੇ ਤੂੰ ਖੜਾ ਉੱਥੇ ਪ੍ਰਮਾਤਮਾ ਨਹੀਂ ਹੈ। ਅਸਥਾਨਕ ਦੂਰੀ ਤੇ ਤੂੰ ਮੰਨ ਲਈ ਇਹੀ ਗਲਤੀ, ਇਹੀ ਭੁੱਲ, ਹੁਣ ਜਿਤਨਾ ਭਟਕੇਗਾ ਭਟਕ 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 ਕੇ ਮਨੁੱਖ ਨਿਰਾਸ਼ ਹੋਵੇਗਾ, ਹੁੰਦਾ ਹੈ ਨਿਰਾਸ਼। ਭਈ ਨਿਰਾਸੀ ਬਹੁਤ ਦਿਨ ਲਾਗੇ, ਦੇਸ਼ ਦੇਸੰਤਰ ਮੈਂ ਸਗਲੇ ਝਾਗੇ। ਪਤਾ ਨਹੀਂ ਕਿਤਨੇ ਦੇਸ਼ਾਂ 'ਚ ਮੈਂ ਭਟਕਿਆ, ਕਿਤਨੇ ਡੇਰਿਆਂ 'ਚ ਮੈਂ ਭਟਕਿਆ, ਕਿਤਨੇ ਤੀਰਥਾਂ ਤੇ ਮੈਂ ਭਟਕਿਆ। ਤੀਰਥਾਂ ਤੇ ਜਾਣਾ ਇੰਜ ਕਹਿ ਲੋ ਭਟਕਣਾ। ਔਰ ਵਾਸਤਵਿਕ ਤੀਰਥ, ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਉਹ ਤੇ ਅੰਤਰੀਵ ਤੀਰਥ ਹੈ, ਅੰਤਰਗਤ ਤੀਰਥ ਮਲ ਨਾਉ। ਖੋਜ ਕੀ ਸੀ? ਸਿਰਫ ਯਾਦ ਸੀ। ਯਾਦ ਹੀ ਖੋਜ ਹੈ, ਯਾਦ ਦਾ ਚੱਲਣਾ ਹੀ ਚੱਲ ਪੈਣਾ ਹੈ, ਪੈਰਾਂ ਦਾ ਚੱਲਣਾ ਚੱਲਣਾ ਨਹੀਂ ਹੈ। ਹੋ ਸਕਦਾ ਤੁਸੀਂ ਇਤਨਾ ਚੱਲ ਕੇ ਇੱਥੇ ਆਏ ਹੋ ਤੇ ਮੈਂ ਅਰਜ਼ ਕਰਾਂ, ਅਗਰ ਇਹੀ ਆਵਣਾ ਵਾਕਈ ਗੁਰੂ ਨੂੰ ਮਿਲਣਾ, ਫਿਰ ਤੇ ਸਾਰੇ ਹੀ ਮਿਲ ਗਏ।
ਅਗਰ ਇਹੀ ਆਣਾ ਖੁਦਾ ਨੂੰ ਮਿਲਣਾ ਹੈ, ਮਸਜਿਦ ਵਿੱਚ ਲੱਖਾਂ ਨਮਾਜ਼ੀ ਰੋਜ਼ ਪੜ੍ਹਦੇ ਨੇ ਨਮਾਜ਼, ਔਰ ਕਹਿੰਦੇ ਨੇ ਅਸੀਂ ਖੁਦਾ ਦੇ ਘਰੋਂ ਹੋ ਕੇ ਆਇਆ, ਆਏ ਹੋਵਣਗੇ, ਖੁਦਾ ਮਿਲਿਆ ਕੋਈ ਨਹੀਂ, ਖੁਦਾ ਦੀ ਕੋਈ ਝਲਕ ਨਹੀਂ। ਮੰਦਰ ਨੂੰ ਕਹਿੰਦੇ ਨੇ ਭਗਵਾਨ ਦਾ ਘਰ ਹੈ, ਹੋ ਕੇ ਆਇਆ ਭਗਵਾਨ ਦੇ ਘਰ, ਪਰ ਭਗਵਾਨ ਮਿਲਿਆ ਕੋਈ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ। ਔਰ ਜਦ ਵੀ ਮਿਲਦਾ ਹੈ, ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਭੀਤਰ ਨਾਵਾ। ਲੱਭਦਾ ਅੰਦਰੋਂ ਹੀ ਹੈ। ਹਰਿਮੰਦਰ ਇਹੋ ਸਰੀਰ ਹੈ, ਤਿਸ ਵਿੱਚ ਸੱਚੇ ਕਾ ਵਾਸਾ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਬਿਸਰਾਮ। ਇਸ ਦੇਹੀ ਚ ਨਹੀਂ ਲੱਭਿਆ ਤਾਂ ਕਿਧਰੇ ਵੀ ਨਹੀਂ ਲੱਭਣਾ। ਕਾਇਆ ਬਹੁਖੰਡ ਖੋਜ ਤੇ ਨੌ ਨਿਧ ਪਾਈ, ਨਾ ਕਛ ਆਏ ਬੋ ਨਾ ਕਛ ਜਾਏ ਬੋ, RAM ਕੀ ਦੁਹਾਈ। ਤੋ ਯਾਦ ਸ਼ਕਤੀ ਤੇ ਅੰਦਰੋਂ ਹੀ ਪੈਦਾ ਹੋਵੇਗੀ ਨਾ, ਉਹਨੂੰ ਚੇਤੇ ਕਰਨਾ, ਯਾਦ ਕਰਨਾ। ਯਾਦ ਆਉਂਦਿਆਂ ਹੀ ਪ੍ਰਗਟ ਹੋ ਜਾਂਦਾ ਹੈ। ਮੈਂ ਪੜ੍ਹ ਰਿਹਾ ਸੀ ਇੱਕ ਦਿਨ ਮਹਾਤਮਾ ਬੁੱਧ ਦੀ ਗਾਥਾ, 12 ਸਾਲ ਬਾਅਦ ਜਦੇ ਆਪਣੇ ਘਰ ਵਾਪਸ ਗਿਆ ਤੋ ਪਿਤਾ ਨੇ ਝਾੜ ਪਾਉਂਦੇ ਆਇਆ, ਡਾਂਟਦੇ ਆਇਆ, ਪਹਿਲੇ ਇਹ ਆਖਿਆ, ਹੱਥ ਦੇ ਵਿੱਚ ਤੇਰੇ ਕਟੋਰਾ ਹੈ, ਭਿਕਸ਼ਾ ਪਾਤਰ, ਭਿਖਾਰੀ, ਰਾਜਕੁਮਾਰ, ਤੂੰ ਮੇਰਾ ਲੜਕਾ ਹੈ, ਪਰ ਮੈਂ ਇਤਨਾ ਪੁੱਛਣਾ ਚਾਹਨਾ, ਇਹ ਜਿਹੜੀ ਸਾਧਨਾ ਤੂੰ ਜੰਗਲਾਂ 'ਚ ਕਰਦਾ ਰਿਹਾ ਜਾਂ ਤੈਨੂੰ ਚਲੋ ਕੁਝ ਮਿਲਿਆ ਵੀ ਹੋਵੇ, ਇਹ ਕਿਆ ਘਰ ਦੇ 'ਚ ਨਹੀਂ ਮਿਲ ਸਕਦਾ ਸੀ? ਪਹਿਲਾ ਪ੍ਰਸ਼ਨ ਮੇਰਾ ਇਹ ਹੈ। ਦੂਸਰਾ ਇਹ ਹੈ ਕਿ ਤੈਨੂੰ ਮਿਲਿਆ ਕੀ ਹੈ, ਦੱਸ। ਮੈਂ ਤੇ ਭਿਕਸ਼ਾ ਪਾਤਰ ਦੇਖਦਾ ਪਿਆ, ਤੈਨੂੰ ਭਿਖਾਰੀ ਬਣਿਆ ਦੇਖਦਾ ਪਿਆ, ਤੈਨੂੰ ਕੀ ਮਿਲਿਆ? ਮਹਾਤਮਾ ਬੁੱਧ ਕਹਿੰਦੇ ਨੇ, ਦੂਸਰੇ ਪ੍ਰਸ਼ਨ ਦਾ ਹੀ ਮੈਂ ਜਵਾਬ ਦਿਆਂਗਾ। ਤੁਸੀਂ ਇਹ ਆਖਿਆ ਕੀ ਮਿਲਿਆ, ਤੇ ਪਤਾ ਹੈ ਮਹਾਤਮਾ ਬੁੱਧ ਨੇ ਕੀ ਆਖਿਆ? ਮੈਂ ਪੜ੍ਹ ਕੇ ਹੈਰਾਨ ਹੋਇਆ। ਪਿਤਾ, ਮਿਲਿਆ ਕੁਛ ਵੀ ਨਹੀਂ, ਕੁਛ ਵੀ ਨਹੀਂ ਮਿਲਿਆ। ਹਾਂ, ਜੋ ਮਿਲਿਆ ਹੋਇਆ ਸੀ ਨਾ, ਬਸ ਉਸ ਦਾ ਪਤਾ ਚੱਲ ਗਿਆ, ਉਹਦਾ ਪਤਾ ਚੱਲ ਗਿਆ। ਮਿਲਿਆ ਮੈਨੂੰ ਕੁਛ ਵੀ ਨਹੀਂ, ਮੈਂ ਤਾਂ ਗਵਾਇਆ ਹੀ ਨਹੀਂ ਸੀ, ਮੈਂ ਤੇ ਭੁਲਾਇਆ ਸੀ। ਮੇਰੇ ਚੇਤੇ ਚ ਆਇਆ ਤੇ ਮੈਂ ਦੇਖ ਤਾਂ ਘਰ ਦੇ ਚ ਪਈ ਸੀ ਵਸਤੂ। ਭਟਕਿਆ ਮੈਂ ਬਹੁਤ, ਆਪਣੇ ਘਰ ਦੇ ਚ ਹੀ ਭਟਕਿਆ, 12 ਸਾਲ ਭਟਕਿਆ। ਪਿਤਾ, ਕੁਛ ਵੀ ਨਹੀਂ ਮਿਲਿਆ, ਕੁਛ ਵੀ ਨਹੀਂ ਮਿਲਿਆ। ਜੋ ਮਿਲਿਆ ਹੋਇਆ ਸੀ ਬਸ ਉਸ ਦਾ ਪਤਾ ਚੱਲ ਗਿਆ, ਔਰ ਕੁਛ ਵੀ ਨਹੀਂ। ਜਿਸ ਦਿਨ ਵੀ ਕਿਸੇ ਦੀ ਅੱਖ ਖੁੱਲਦੀ ਏ ਇਹੀ, ਔਰ ਫਿਰ ਪਸ਼ਚਾਤਾਪ ਜਾਗਦਾ ਹੈ। ਗੱਲ ਇਤਨੀ ਸੀ, ਇੰਨੀ ਜ਼ਿੰਦਗੀ ਗਈ ਖੱਜਲ ਖੁਆਰ।
ਇਸ ਵਾਸਤੇ ਸਾਹਿਬਾਂ ਦੀ ਬਾਣੀ ਕਹਿੰਦੀ, ਇਸ ਘਰ ਮੈਂ ਹੈ ਸੋ ਤੋ ਢੂੰਡ ਖਾਏ, ਔਰ ਕਿਸੀ ਕੇ ਮਤ ਹੀ ਨਾ ਭਟਕ। ਸਿਰਫ ਯਾਦ ਹੀ ਤੇ ਕਰਨਾ ਹੈ। ਕਾਇਆ ਬਹੁਖੰਡ ਖੋਜਤੇ ਨੌ ਨਿਧ ਪਾਈ, ਨਾ ਕਛ ਆਏ ਬੋ ਨਾ ਕਛ ਜਾਏ ਬੋ, ਰਾਮ ਕੀ ਦੁਹਾਈ। ਭਟਕ ਭਟਕ ਕੇ ਪਤਾ ਚੱਲਦਾ ਹੈ ਕਿ ਬਸ ਭਟਕੇ ਹੀ ਹਾਂ, ਇਹ ਸਾਰਾ ਅਭਿਆਸ ਸਾਰਾ ਕਰਮ ਕਾਂਡ ਭਟਕਣਾ ਹੈ। ਇਤਨੀ ਮੈਂ ਅਰਜ਼ ਕਰਦੇ ਹਾਂ। ਚਲੋ ਭਟਕ ਭਟਕ ਕੇ ਸਮਝ ਆ ਜਾਏ, ਮਹਾਤਮਾ ਬੁੱਧ ਜੈਸਿਆਂ ਨੂੰ ਵੀ ਭਟਕ ਕੇ ਸਮਝ ਆਈ, ਤਾਂ ਇਸ ਤੋਂ ਥੋੜਾ ਜਿਹਾ ਤੇ ਖਿਆਲ ਬਣਦਾ ਹੈ, ਬਿਨਾਂ ਭਟਕੇ ਪਤਾ ਨਹੀਂ ਚੱਲਦਾ, ਨਹੀਂ ਪਤਾ ਚੱਲਦਾ। ਰਸਤੇ ਦੀ ਸ਼ਾਇਦ ਕਦਰ ਵੀ ਇਸ ਵਾਸਤੇ ਪੈਂਦੇ ਤੇ ਰਸਤਾ ਮਨੁੱਖ ਲੱਭਣਾ ਵੀ ਚਾਹੁੰਦਾ ਹੈ। ਭਟਕੇ ਹਾਂ ਬਹੁਤ, ਮੰਜ਼ਿਲ ਤੇ ਆਈ ਕੋਈ ਨਹੀਂ, ਲੇਕਿਨ ਇੱਕ ਖਤਰਾ ਵੀ ਹੈ ਭਟਕ ਭਟਕ ਕੇ ਨਿਰਾਸ਼ਾ, ਭਈ ਨਿਰਾਸੀ ਬਹੁਤ ਦਿਨ ਲਾਗੇ, ਤਾਂ ਬਹੁਤ ਦਿਨ ਭਟਕੇ ਹਾਂ ਤਾਂ ਨਿਰਾਸ਼ਾ। ਮੈਂ ਆਪਣੀ ਜ਼ਿੰਦਗੀ 'ਚ ਜਿਹੜੇ ਅਭਿਆਸੀ ਦੇਖੇ ਨੇ, ਗੁਸਤਾਖੀ ਮਾਫ, 80% ਮੈਂ ਦੇਖੇ ਨਿਰਾਸ਼ ਹੋ ਚੁੱਕੇ ਨੇ, ਛੋੜ ਗਏ ਨੇ, ਨਹੀਂ ਕਰਦੇ। ਜਿਨ੍ਹਾਂ ਨੂੰ ਕਿਹਾ ਸੀ ਜਾਂ ਜਿਨ੍ਹਾਂ ਨੇ ਕਿਧਰੋਂ ਪ੍ਰੇਰਣਾ ਲਈ ਸਤਸੰਗ ਤੋਂ ਤੇ ਜਪ ਕਰਦੇ ਸਨ, ਹੁਣ ਨਹੀਂ ਕਰਦੇ। ਬਲਕਿ ਕੁਛ ਇੱਕ ਨੇ ਤਾਂ ਮੈਨੂੰ ਕਿਹਾ ਗਿਆ ਨਹੀਂ ਜੀ ਤੁਸੀਂ ਸਾਡਾ ਸਮਾਂ ਬਹੁਤ ਬਰਬਾਦ ਕਰਿਆ, ਬਹੁਤ ਬਰਬਾਦ ਕਰਾਇਆ ਹੈ, ਐਵੇਂ ਫਜ਼ੂਲ ਚੱਕ ਮਾਰਦੇ ਰਹੇ, ਕੁਛ ਵੀ ਨਹੀਂ, ਕੁਛ ਵੀ ਨਹੀਂ ਹੈ। ਇਸ ਤਰ੍ਹਾਂ ਵੀ ਮੈਨੂੰ ਕਈਆਂ ਨੇ ਆਖਿਆ, ਭਾਰਤ ਦੇ 'ਚ ਵੀ ਆਖਿਆ ਤੇ ਬਾਹਰ ਵੀ ਆਖਿਆ। 5-7 ਸਾਲ ਸਾਡੇ ਐਵੇਂ ਜ਼ਾਇਆ ਗਿਆ, ਅਸੀਂ ਕੋਈ ਹੋਰ ਮਿਹਨਤ ਕਰਦੇ, ਹੋਰ ਕੁਝ ਉੱਦਮ ਉਪਰਾਲੇ ਕਰਦੇ। ਤੇ ਮੈਂ ਉਹਨਾਂ ਨੂੰ ਕਹਿੰਦਾ ਉੱਦਮ ਉਪਰਾਲੇ ਕਰ ਕਰਕੇ ਜੋ ਕੁਝ ਲੱਭਿਆ ਹੈ, ਅਗਰ ਇਸੇ 'ਚ ਸੰਤੁਸ਼ਟੀ ਹੈ, ਇਸੇ 'ਚ ਆਨੰਦ ਹੈ, ਇਸੇ 'ਚ ਰਸ ਹੈ, ਫਿਰ ਤੇ ਹੀ ਲੱਭੋ। ਅਗਰ ਨਾ ਸੁੱਖ ਹੈ, ਨਾ ਚੈਨ, ਨਾ ਆਨੰਦ, ਨਾ ਜੀਵਨ ਦੇ 'ਚ ਕੋਈ ਰਸ ਹੈ, ਤਾਂ ਫਿਰ ਇਤਨਾ ਹੀ ਕਹਿਣਾ ਪਏਗਾ ਤੁਹਾਡੀ ਖੋਜ ਗਲਤ ਹੋਵੇਗੀ, ਤਲਾਸ਼ ਗਲਤ ਹੋਵੇਗੀ, ਟੋਲ ਗਲਤ ਹੋਵੇਗੀ, ਚੇਤੇ ਚ ਨਹੀਂ ਆਉਂਦਾ ਹੋਵੇਗਾ ਪ੍ਰਮਾਤਮਾ। ਚੇਤਾ ਭਵਿੱਖ ਚਲਾ ਜਾਏ ਤਾਂ ਚਿੰਤਾ, ਚੇਤਾ ਭੂਤਕਾਲ ਦੇ ਚਲਾ ਜਾਏ ਤਾਂ ਪਛਤਾਵਾ, ਹੋਰ ਕੀ ਹੁੰਦਾ ਹੈ। ਇਸ ਵਾਸਤੇ ਅਮੀਰ ਖੁਸਰੋ ਕਹਿੰਦਾ ਖੁਦਾ ਕੀ ਕਰਾਂ, ਇਹ ਚੇਤਾ ਜਾਂ ਤੇ ਜਾਂਦਾ ਹੈ ਪਛਤਾਵਿਆਂ ਦੇ ਜੋ ਕਰ ਚੁੱਕੇ ਹਾਂ ਉਸਦੇ ਪਛਤਾਵੇ, ਤੇ ਜੋ ਨਹੀਂ ਮਿਲਿਆ ਉਸਦੀ ਚਿੰਤਾ। ਅਮੀਰ ਖੁਸਰੋ ਕਹਿੰਦਾ ਹੈ ਔਰ ਰੋਂਦੇ ਹੋਇਆਂ ਕਹਿੰਦਾ ਹੈ, ਅਬ ਤੋ ਯਾਦ ਰਫਤਗਾਂ ਕੀ ਵੀ ਪਹੁੰਚ ਨਹੀਂ। ਖੁਦਾ ਮੈਂ ਤੇ ਪਹੁੰਚ ਹੀ ਨਹੀਂ ਸਕਣਾ ਸੀ, ਇੱਕ ਦਿਨ ਕਬਰ 'ਚ ਜਾਵਾਂਗਾ, ਸਰੀਰ ਤੇ ਪਹੁੰਚ ਹੀ ਨਹੀਂ ਸਕਦਾ।
ਕਰਾਂ ਕਿ ਇਹ ਚਲਦੀ ਹੋਈ ਯਾਦ ਵੀ ਨਹੀਂ ਪਹੁੰਚਦੀ, ਰਹਿ ਜਾਂਦੀ ਹੈ, ਰਸਤੇ 'ਚ ਰੁਕ ਜਾਂਦੀ ਹੈ। ਕਿਧਰੇ ਪੁੱਤਰ ਰੋਕ ਲੈਂਦੇ ਨੇ, ਮਿੱਤਰ ਰੋਕ ਲੈਂਦੇ ਨੇ, ਧਨ ਰੋਕ ਲੈਂਦਾ, ਸੰਪਦਾ ਰੋਕ ਲੈਂਦੀ ਹੈ, ਸਾਜ਼ੋ ਸਮਾਨ ਰੋਕ ਲੈਂਦਾ, ਰੰਗ ਰੋਕ ਲੈਂਦਾ, ਰੂਪ ਰੋਕ ਲੈਂਦਾ। ਇੰਨੀਆਂ ਰੁਕਾਵਟਾਂ ਤੇਰੇ ਤੱਕ ਪਹੁੰਚਦੀ ਨੇ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਪਹਿਲਗਾਮ ਦੇ ਵਿੱਚ ਬੈਠੇ ਸਨ। ਸ਼ਾਇਦ ਤੁਹਾਡੇ ਚੋਂ ਕੋਈ ਸੱਜਣ ਪਹਿਲਗਾਮ ਗਿਆ ਹੋਵੇ, ਉੱਥੇ ਦੋ ਦਰਿਆਵਾਂ ਦਾ ਸੰਗਮ ਹੈ ਤੇ ਬੜੀ ਤੇਜ਼ੀ ਨਾਲ ਦਰਿਆ ਵਗਦੇ ਨੇ, ਆਵਾਜ਼ ਵੀ, ਸ਼ੋਰ ਸ਼ਰਾਬਾ ਵੀ ਬੜਾ ਕਰਦੇ ਨੇ, ਪਹਾੜੀ ਪਾਣੀ, ਬਹਾਵ ਬੜਾ ਤਿੱਖਾ। ਉਸ ਦੇ ਕੰਢੇ ਤੇ ਬੈਠੇ ਸਨ। ਆਪ ਦੇ ਅੰਦਰੋਂ ਇੱਕ ਕਵਿਤਾ ਦਾ ਜਨਮ ਹੋਇਆ ਹੈ ਤੇ ਸਿੱਖ ਸਮਾਜ ਦੇ ਭਾਈ ਵੀਰ ਸਿੰਘ ਜੀ ਨੂੰ ਸੰਤ ਕਵੀ ਕਰਕੇ ਮੰਨਦੇ ਨੇ। ਐਸੇ ਕਵੀ ਜੋ ਸੰਤ ਕਵੀ ਨੇ, ਐਸੇ ਕਵੀ ਜਿਨ੍ਹਾਂ ਦੀ ਕਵਿਤਾ ਅਨੁਭਵ ਚੋਂ ਆਉਂਦੀ ਹੈ, ਐਸੇ ਕਵੀ ਜਿਨ੍ਹਾਂ ਦੀ ਕਵਿਤਾ ਰੱਬੀ ਪਿਆਰ ਕਰਕੇ ਆਉਂਦੀ ਹੈ ਜਾਂ ਰੱਬੀ ਤੜਪ ਕਰਕੇ ਆਉਂਦੀ ਹੈ। ਉਸ ਵਗਦੇ ਹੋਏ ਪਾਣੀ ਨੂੰ ਵੇਖ ਕੇ ਭਾਈ ਸਾਹਿਬ ਕਹਿੰਦੇ ਨੇ, ਵਹਿੰਦਾ ਵਗਦਾ ਪਾਣੀ ਤੱਕ ਕੇ ਦਿਲ ਮੇਰਾ ਵਗ ਟੁਰਿਆ, ਡਾਢਾ ਨਿਰਮਲ ਸਵੱਛ ਤੇ ਸੋਹਣਾ ਦਿਲ ਉਸ ਅੰਦਰ ਖੁਰਿਆ। ਐ ਪਰ ਡਾਢੀ ਚੀਸ ਸੀ ਉੱਠੀ ਜਾਂ ਪੱਥਰਾਂ ਨਾਲ ਵੱਜਾ, ਠੇਡੇ ਠੁੱਡੇ ਖਾ ਕੇ ਆਖਰ ਪਿੱਛਾਂ ਘਰ ਨੂੰ ਮੁੜਿਆ। ਚਟਾਨਾਂ ਬਣੀਆਂ, ਵੱਡੇ ਵੱਡੇ ਪੱਥਰ ਉੱਥੇ ਬੜੇ ਪਏ ਨੇ, ਪਾਣੀ ਟਕਰਾਂਦਾ ਪਿੱਛੇ ਮੁੜਦਾ। ਠੇਡੇ ਠੁੱਡੇ ਖਾ ਕੇ ਆਖਿਰ ਪਿੱਛਾਂ ਘਰ ਨੂੰ ਮੁੜਿਆ, ਪਿੱਛੇ ਮੁੜਦੇ ਪਾਣੀ ਤੱਕ ਕੇ ਮਾਰੀ ਇੱਕ ਕਿਲਕਾਰੀ, ਠੋਕਰਾਂ ਬਾਝ ਨਾ ਮੰਜ਼ਿਲ ਮਿਲਦੀ, ਦੁੱਖਾਂ ਬਾਝ ਨਾ ਯਾਰੀ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਿਤਨੀ ਥਾਂ ਤੇ ਇਸ ਪਾਣੀ ਨੇ ਠੋਕਰ ਖਾਧੀ ਹੈ, ਪਿੱਛੇ ਮੁੜਿਆ, ਫਿਰ ਰਸਤਾ ਲੱਭਿਆ, ਫਿਰ ਰਸਤਾ ਲੱਭਿਆ। ਇਸ ਨੂੰ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਵਿਛੜ ਵਿਛੜ ਜੋ ਮਿਲੇ ਸਤਿਗੁਰ ਕੇ ਭੈ ਬਾਰ। ਨਹੀਂ ਯਾਦ ਜਾਂਦੀ, ਚੇਤਾ ਕਰਦਾ ਹੈ ਫਿਰ ਵੀ ਵਿਛੋੜਾ ਹੈ, ਯਾਦ ਕਰਦਾ ਹੈ ਨਹੀਂ ਯਾਦ ਜਾਂਦੀ, ਕੋਈ ਨਹੀਂ ਫਿਰ ਵੀ ਕਰੇ, ਫਿਰ ਵੀ ਕਰੇ। ਹੁਣ ਇਤਨਾ ਧੀਰਜ, ਧੀਰਜ ਕਿਸ ਤਰ੍ਹਾਂ ਦਾ ਚਾਹੀਦਾ ਹੈ? ਸਬਰ ਇਹ ਸੁਭਾਅ ਜੇ ਤੂੰ ਬੰਦਾ ਦ੍ਰਿੜ ਕਰੇ। ਸਬਰ ਇੱਥੇ ਸਾਗਰ ਜਿਤਨਾ ਚਾਹੀਦਾ, ਵਿਸ਼ਾਲ। ਦੇਖਿਆ ਕਈ ਦਫਾ ਆਦਮੀ ਦੁਨਿਆਵੀ ਕੰਮ ਦੇ ਵਿੱਚ ਵੀ ਜਿਤਨਾ ਸਬਰ ਰੱਖ ਲੈਂਦਾ ਹੈ ਵੀ ਚਲੋ ਕੰਮ ਧੰਦਾ ਖੋਲੇ, ਕੁਝ ਦਿਨਾਂ ਬਾਅਦ ਸਿਲਸਿਲਾ ਚੱਲ ਪਏਗਾ, ਇਤਨੀ ਉਡੀਕ, ਇਤਨਾ ਵੀ ਸਬਰ ਮਨੁੱਖ ਰੱਖਣ ਨੂੰ ਜੋ ਹੈ ਤਿਆਰ ਨਹੀਂ।
ਇਹ ਗੱਲ ਵੱਖਰੀ ਹੈ ਕਿ ਲੰਬਾ ਸਬਰ, ਲੰਬੀ ਉਡੀਕ ਨਿਰਾਸ਼ ਕਰ ਦਿੰਦੀ ਹੈ। ਸਵੈਮ ਗੁਰੂ ਅਰਜਨ ਦੇਵ ਜੀ ਨੇ ਲਿਖਿਆ ਹੈ, ਉਡੀਨੀ ਉਡੀਨੀ ਕਬ ਘਰ ਆਵੇਰੀ, ਭਈ ਨਿਰਾਸੀ ਬਹੁਤ ਦਿਨ ਲਾਗੇ, ਦਿਨ ਬਹੁਤ ਲੰਘ ਗਏ। ਲੰਘ ਗਿਆ ਬਚਪਨਾ, ਲੰਘ ਗਈ ਜਵਾਨੀ, ਬੁਢੇਪਾ ਆ ਗਿਆ, ਗੱਲ ਤੇ ਕੁਛ ਨਹੀਂ ਬਣੀ, ਨਿਰਾਸ਼ਾ। ਬਹੁਤ ਕੁਛ ਮਿਲਿਆ, ਪ੍ਰਮਾਤਮਾ ਤੇ ਮਿਲਿਆ ਨਹੀਂ। ਇਸ ਨੂੰ ਸ਼ਮਸ ਤਬਰੇਜ਼ ਨੇ ਬੜੇ ਆਲਮਾਨਾ ਢੰਗ ਨਾਲ ਬਿਆਨ ਕੀਤਾ ਹੈ। ਉਹ ਕਹਿੰਦਾ, ਬਾਜ਼ ਆਮਦਮ ਬਾਜ਼ ਆਮਦਮ ਤਾ ਯਾਰ ਰਾ ਮਹਿਮਾ ਕੁਨਮ। ਐ ਖੁਦਾ, ਬਾਰ-ਬਾਰ ਮੈਂ ਇਸ ਦੁਨੀਆ ਤੇ ਆਇਆ। ਆਪ ਦੀ ਗਿਆਤ ਲਈ ਅਰਜ਼ ਕਰਾਂ, ਸੂਫੀ ਸ਼ਹੀਦ ਕਰ ਦਿੱਤੇ ਗਏ, ਸੂਫੀ ਮਾਰ ਦਿੱਤੇ ਗਏ। ਮਨਸੂਰ ਨੂੰ ਸੂਲੀ ਤੇ ਚਾੜਿਆ ਗਿਆ, ਸ਼ਮਸ ਤਬਰੇਜ਼ ਦੀ ਪੁੱਠੀ ਖਲ ਮੁਲਤਾਨ ਦੇ ਚਲਾਈ ਗਈ, ਸਰਮਦ ਨੂੰ ਔਰੰਗਜ਼ੇਬ ਨੇ ਦਿੱਲੀ ਦੇ ਲਾਲ ਕਿਲੇ ਦੇ ਵਿੱਚ ਕਤਲ ਕਰ ਦਿੱਤਾ। ਇਸੇ ਤਰੀਕੇ ਨਾਲ ਬੇਸ਼ਤਰ ਸੂਫੀ ਮਾਰ ਦਿੱਤੇ ਗਏ। ਕਾਰਨ ਇਹ ਬਾਰ-ਬਾਰ ਦੇ ਜਨਮ ਨੂੰ ਮੰਨਦੇ ਸਨ, ਇਸਲਾਮ ਬਾਰ-ਬਾਰ ਦੇ ਜਨਮ ਨੂੰ ਨਹੀਂ ਮੰਨਦਾ। ਈਸਾਈਅਤ, ਇਸਲਾਮ, ਯਹੂਦੀ, ਪਾਰਸੀ ਬਾਰ-ਬਾਰ ਦੇ ਜਨਮ ਨੂੰ ਨਹੀਂ ਮੰਨਦੇ। ਸਨਾਤਨ ਮਤ, ਜੈਨ ਮਤ, ਬੌਧ ਮਤ, ਸਿੱਖ ਮਤ ਬਾਰ-ਬਾਰ ਦੇ ਜਨਮ ਨੂੰ ਮੰਨਦਾ ਸੀ, ਅੱਜ ਦੇ ਨਹੀਂ, ਬਹੁਤ ਪੁਰਾਣੇ ਆ। ਬੜੀ ਲੰਬੀ ਚੌੜੀ ਵਿਚਾਰਧਾਰਾ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ। ਤੇ ਇਹ ਫਕੀਰ ਕਹਿੰਦਾ ਹੈ, ਬਾਜ਼ ਆਮਦਮ ਬਾਜ਼ ਆਮਦਮ ਤਾ ਯਾਰ ਰਾਹ ਮਹਿਮਾ ਕੁਨਮ।